ਕਹਿੰਦੇ ਆ, ਵੱਡੀ ਉਮਰ ਵਿੱਚ ਕੀਤਾ ਹੋਇਆ ਵਿਆਹ ਮਾੜਾ, ਦੁਸ਼ਮਣ ਮਰੇ ਕੀਤਾ ਹੋਇਆ ਚਾਅ ਮਾੜਾ। ਲੱਕ ਦੀ ਛੱਟ ਮਾੜੀ, ਰੌਲੇ ਵਾਲੀ ਵੱਟ ਮਾੜੀ। ਉਧਾਰ ਲਈ ਝੂਠ ਬੋਲਿਆ ਹੋਇਆ ਮਾੜਾ, ਵੋਟ ਵੇਚੀ ਹੋਈ ਮਾੜੀ। ਨੀਅਤ ਵਿੱਚ ਖੋਟ ਮਾੜੀ। ਇਹ ਸਾਰੀਆਂ ਗੱਲਾਂ ਬੰਦੇ ਨੂੰ ਬਰਬਾਦ ਕਰ ਦਿੰਦੀਆਂ ਨੇ। ਇਸੇ ਕਰਕੇ ਆਪਣੀ ਨੀਅਤ ਜਿਹੜੀ ਹੁੰਦੀ ਹੈ ਨਾ, ਉਹਨੂੰ ਸਾਫ਼ ਕਰਨਾ ਬਹੁਤ ਜ਼ਰੂਰੀ ਹੈ। ਜਿਹਦੀ ਨੀਅਤ ਸਾਫ਼ ਹੈ, ਉਹਨੂੰ ਸਾਰੇ ਹੀ ਕੰਮਾਂ ਵਿੱਚ ਸਫਲਤਾ ਮਿਲਦੀ ਹੈ, ਸਾਰੇ ਹੀ ਕੰਮ ਉਹਦੇ ਬਹੁਤ ਹੀ ਵਧੀਆ ਹੁੰਦੇ ਨੇ। ਇਸੇ ਕਰਕੇ ਆਪਣੀ ਨੀਅਤ ਜਿਹੜੀ ਹੁੰਦੀ ਹੈ ਨਾ, ਉਹ ਹਮੇਸ਼ਾ ਸਾਫ਼ ਰੱਖੋ।